Garhshankar ਦੇ ਪਿੰਡ ਦੋਨੇਵਾਲ ਖੁਰਦ 'ਚ ਪੁਲਿਸ ਤੇ ਹਮਲਾ ਕੀਤਾ ਗਿਆ। ਸ਼ਿਕਾਇਤ ਮਿਲਣ ਤੇ ਇੱਕ ਘਰ 'ਚ ਦਰਅਸਲ ਪੁਲਿਸ ਉੱਥੇ ਪਹੁੰਚੀ ਹੋਈ ਸੀ, ਪੁਲਿਸ ਤੇ ਹੀ ਅਟੈਕ ਕਰ ਦਿੱਤਾ ਗਿਆ। ਇੱਟਾਂ ਦੇ ਨਾਲ ਪੁਲਿਸ ਮੁਲਾਜ਼ਮਾਂ ਤੇ ਹਮਲਾ ਕੀਤਾ ਗਿਆ। ਮਹਿਲਾਵਾਂ ਨੇ ਘਰ ਦੀ ਛੱਤ ਤੇ ਛੱਤ ਤੋਂ ਚੜ੍ਹ ਕੇ ਪੁਲਿਸ ਵਾਲਿਆਂ ਤੇ ਇੱਟਾਂ ਵਰਾਈਆਂ। ਘਰ ਨੂੰ ਬਾਹਰੋਂ ਤਾਲਾ ਲਗਾ ਕੇ ਛੱਤ ਤੇ ਪੂਰਾ ਪਰਿਵਾਰ ਉੱਪਰ ਚੜ੍ਹ ਗਿਆ ਤੇ ਪੁਲਿਸ ਨੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਤੇ Garhshankar ਦੇ ਪਿੰਡ ਦੋਨੇਵਾਲ ਦੀਆਂ ਇਹ ਤਸਵੀਰਾਂ ਨੇ। ਸ਼ਿਕਾਇਤ ਮਿਲਣ ਤੇ ਇੱਕ ਘਰ ਪਹੁੰਚੀ ਸੀ ਦਰਅਸਲ ਪੁਲਿਸ, ਪੁਲਿਸ ਪਾਰਟੀ ਤੇ ਹੀ ਹਮਲਾ ਕਰ ਦਿੱਤਾ ਗਿਆ। ਇਹੀ ਉਹ ਘਰ ਹੈ, ਛੱਤ ਤੇ ਮਹਿਲਾਵਾਂ ਚੜੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ, ਹੱਥਾਂ 'ਚ ਇੱਟਾਂ ਫੜੀਆਂ ਨੇ।
ਮੁੰਡੇ ਨੂੰ ਮਨਪ੍ਰੀਤ ਨੂੰ ਬਾਹਰ ਕੱਢ ਦੇ, ਦਰਖਾਸਤ ਆ ਉਹਦੇ ਖਿਲਾਫ ਤੇ ਮਿਲੀ।
ਜੋ ਨੀਚੇ ਪੁਲਿਸ ਮੁਲਾਜ਼ਮ ਨੇ ਉਹਨਾਂ ਤੇ ਇੱਟਾਂ ਹੀ ਇਹ ਮਹਿਲਾਵਾਂ ਵਰਾ ਰਹੀਆਂ ਨੇ ਤੇ ਇਸ ਪੂਰੀ ਘਟਨਾ ਦੇ ਦੌਰਾਨ ਪੁਲਿਸ ਤੇ ਹਮਲਾ ਕੀਤਾ ਗਿਆ ਹੈ ਤੇ ਪੁਲਿਸ ਨੇ ਇਸ ਬਾਬਤ ਚਾਰ ਲੋਕਾਂ ਤੇ ਮਾਮਲਾ ਦਰਜ ਕਰ ਲਿਆ।
ਜੰਦਾ ਖੋਲੋ, ਜੰਦਾ ਕਿਉਂ ਲਾਇਆ ਤੁਸੀਂ? ਆਦਾ ਥਾਣੇ ਤੋਂ ਆਏ ਆ, ਥਾਣੇ ਤੋਂ, ਥਾਣੇ ਤੋਂ ਆਏ ਆ, ਕਿਆ ਨੂੰ ਮਾਰੀ ਜਾਂਦੇ ਇੱਟਾਂ ਰੋੜੇ?
ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਮਾਮਲਾ ਸੀ, ਕਿਉਂ ਇਹ ਮਹਿਲਾਵਾਂ ਘਰ ਨੂੰ ਹੇਠੋਂ ਪਾਸੋਂ ਤਾਲਾ ਮਾਰ ਕੇ ਉੱਪਰਲੇ ਪਾਸੇ ਚੜ ਗਈਆਂ ਤੇ ਪੁਲਿਸ ਪਾਰਟੀ ਤੇ ਹੀ ਇਹਨਾਂ ਨੇ ਹਮਲਾ ਕਰ ਦਿੱਤਾ।
ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਬਾਹਰ ਕੱਢ ਦੇ।
ਮਹਿਲਾਵਾਂ ਨੇ ਘਰ ਦੀ ਛੱਤ ਤੇ ਚੜ ਕੇ ਪੁਲਿਸ ਵਾਲਿਆਂ ਤੇ ਇੱਟਾਂ ਵਰਾਈਆਂ।
ਆਦਾ ਥਾਣੇ ਤੋਂ ਆਏ ਆ, ਥਾਣੇ ਤੋਂ, ਥਾਣੇ ਤੋਂ ਆਏ ਆ, ਕਿਆ ਨੂੰ ਮਾਰੀ ਜਾਂਦੇ ਇੱਟਾਂ ਰੋੜੇ? ਤਾਂ ਗੱਡੀ ਦੇ ਖਿਲਾਫ ਦਰਖਾਸਤ ਆ, ਮਨ- ਬਾਹਰ ਕੱਢ ਦੇ।
ਮਾਰ ਛੱਡ ਕੇ ਇਹਦੇ ਸਿਰ 'ਚ ਮਾਰੀ ਤੇ ਪਾੜ ਦੇ ਵੀਡੀਓ ਬਣਾ ਲੈ।
ਮੁੰਡੇ ਨੂੰ ਮਨਪ੍ਰੀਤ ਨੂੰ ਬਾਹਰ ਕੱਢ ਦੇ, ਦਰਖਾਸਤ ਆ ਉਹਦੇ ਖਿਲਾਫ ਤੇ ਮਿਲੀ। ਜੰਦਾ ਖੋਲੋ, ਜੰਦਾ ਕਿਉਂ ਲਾਇਆ ਤੁਸੀਂ?
ਮੇਰਾ ਮੇਰੇ ਸਹਿਯੋਗੀ ਸੰਜੀਵ ਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਸੰਜੀਵ, ਪੂਰਾ ਮਾਮਲਾ ਜਾਨਣਾ ਚਾਹਾਂਗੇ, ਪੁਲਿਸ ਇਸ ਘਰ 'ਚ ਕਿਉਂ ਆਈ? ਹਾਲਾਂਕਿ ਮਨਪ੍ਰੀਤ ਸਿੰਘ ਨਾਮਕ ਸ਼ਖਸ ਦਾ ਜ਼ਿਕਰ ਕੀਤਾ ਜਾ ਰਿਹਾ ਹੈ।
ਜੀ ਸਰਵੋ ਸਰਬਜੋਤ, ਦੱਸ ਦਈਏ ਕਿ ਇਹ ਸਾਰਾ ਮਾਮਲਾ Garhshankar ਦੇ ਪਿੰਡ ਦੇਨੋਵਾਲ ਖੁਰਦ ਦਾ ਹੈ, ਜਿੱਥੇ ਇੱਕ Garhshankar ਥਾਣਾ ਅਧੀਨ ਇੱਕ ਪੁਲਿਸ ਚੌਂਕੀ ਪੈਂਦੀ ਹੈ ਸੈਲਾ ਖੁਰਦ। ਸੈਲਾ ਖੁਰਦ ਪੁਲਿਸ ਚੌਂਕੀ ਦੇ ਜਿਹੜੇ ਮੁਲਾਜ਼ਮ ਸੀਗੇ, ਮਨਪ੍ਰੀਤ ਨਾਂ ਦੀ ਇੱਕ ਸ਼ਿਕਾਇਤ ਸੀਗੀ ਉਹਨਾਂ ਕੋਲ, ਜਿਸ ਦੇ ਤਹਿਤ ਸੈਲਾ ਚੌਂਕੀ ਦੇ ਮੁਲਾਜ਼ਮ ਅਤੇ Garhshankar.
ਜੀ ਚਲੋ, ਬਹੁਤ ਬਹੁਤ।